ਕੁਤਾ ਸਮੂਹ ਸੰਗਤਾਂ ਨੂੰ ਆ ਬਾਬਾ ਸਿਰਚਾਂ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਵਿਧਾਨ ਸਭਾ ਹਲਕਾ ਪਵਾ ਦੇ ਇਤਿਹਾਸਕ ਤੇ ਮਾਨਮੱਤੀ ਗੌਰਵ ਮਈ ਸਥਾਨ ਗੁਰਦੁਆਰਾ ਸ੍ਰੀ ਵਾਟਸਾਪ ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਸੰਗਤਾਂ ਨੇ ਆ ਕੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿੱਥੇ ਆਪਣੇ ਆਪ ਨੂੰ ਆਤਮਸਾਤ ਕੀਤਾ ਹੈ ਨਾਤਮਸਕ ਹੋਏ ਨੇ ਸੋ ਮੈਂ ਵੀ ਅ ਅੱਜ ਗੁਰਦੁਆਰਾ ਸ੍ਰੀ ਵਾਟ ਸਾਹਿਬ ਵਿਲੇ ਨਾਤਮਸਕ ਹੋ ਕੇ ਆਇਆ ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਇਤਿਹਾਸਿਕ ਦਿਨ ਦੇ ਉੱਤੇ ਆਪਣੀ ਸਰਦਾ ਦਾ ਪੁਟਾਵਾ ਕਰਦੇ ਹੋਏ ਅੱਜ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਨੇ ਛੁੱਟੀ ਦਾ ਐਲਾਨ ਵੀ ਕੀਤਾ ਔਰ ਮੈਂ ਬਸ ਇਹ ਕਹਿ ਸਕਦਾ ਕਿ ਬਾਬਾ ਸ੍ਰੀ ਚੰਦ ਜੀ ਨੇ ਬਹੁਤ ਕਠਨ ਤੇ ਮਹਾਨ ਤਪੱਸਿਆ ਚੋਂ ਗੁਜ਼ਰਦੇ ਆ ਮਾਨਵਤਾ ਦੇ ਭਲੇ ਲਈ ਬਹੁਤ ਖੂਬਸੂਰਤ ਉਹਨਾਂ ਨੇ ਵਿਚਾਰਾਂ ਦੀ ਰਚਨਾ ਕੀਤੀ ਉਹਨਾਂ ਵਿਚਾਰਾਂ ਤੋਂ ਅਸੀਂ ਅੱਜ ਵੀ ਪ੍ਰੇਰਨਾ ਲੈ ਕੇ ਜਿੱਥੇ ਆਪਣੀ ਜ਼ਿੰਦਗੀ ਦਾ ਰਾਹ ਰੋਸ਼ਨ ਕਰ ਸਕਦੇ ਆ ਉੱਥੇ ਲੋਕ ਸੇਵਾ ਦੀ ਭਾਵਨਾ ਵੀ ਉਹਨਾਂ ਦੇ ਵਿਚਾਰਾਂ ਨੂੰ ਪੜ੍ਹ ਕੇ ਮਿਲਦੀ ਹੈ ਮਾਨਵਤਾ ਦੀ ਸੇਵਾ ਸੇਵਾ ਕਰਨ ਦਾ ਪ੍ਰੇਰਨਾ ਮਿਲਦੀ ਹੈ ਸੋ ਫਿਰ ਦੁਆਰਾ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਔਰ ਮਾਨਚੋ ਦੇ ਮੁੱਖ ਮੰਤਰੀ ਸਰਦਾਰ ਭਗਵਾਨ ਸੁਮਾਨ ਜੀ ਵੱਲੋਂ ਬਾਬਾ ਸ੍ਰੀ ਚੰਜੀ ਦੇ ਜਨਮ ਦਿਹਾੜੇ ਦੀਆਂ ਸਭੂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ